ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅੱਜ ਸੈਕਟਰ 114 ਔਰ ਸੈਕਟਰ 70 ਤੋਂ 40 ਦੇ ਕਰੀਬ ਪਰਿਵਾਰ ਨੇ ਜਿਹੜੇ ਉਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਔਰ ਇਹਨਾਂ ਨੂੰ ਸ਼ਾਮਲ ਕਰਾਉਣ ਦੇ ਵਿੱਚ ਸਾਡੇ ਜਿਹੜੇ ਜ਼ੋਨ ਪ੍ਰਧਾਨ ਨੇ ਸਵਰਨਜੀਤ ਕੌਰ ਔਰ ਨਾਲ ਹੀ ਸਾਡੇ ਜ਼ਿਲ੍ਹਾ ਪ੍ਰਧਾਨ ਕਸ਼ਮੀਰ ਕੌਰ ਔਰ ਨਾਲ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ ਕੁਲਵੰਤ ਕੌਰ ਕੋਮਲ ਜੀ ਤੇ ਨਾਲ ਮੋਨਿਕਾ ਠਾਕਰ ਜਿਹੜੇ ਸਾਡੇ ਬਲਾਕ ਇੰਚਾਰਜ ਨੇ ਔਰ ਸੁਖਦੇਵ ਸਿੰਘ ਪਟਵਾਰੀ ਜਿਹੜੇ ਸਾਡੇ ਮਿਊਨਿਸਪਲ ਕੌਂਸਲਰ ਵੀ ਨੇ ਸੈਕਟਰ 70 ਤੋਂ, ਲਗਾਤਾਰ ਇਹ ਕੋਸ਼ਿਸ਼ਾਂ ਇਦਾਂ ਦੀਆਂ ਕਰਦੇ ਰਹਿੰਦੇ ਨੇ ਔਰ ਨਾਲ ਹੀ ਸੁਖਵਿੰਦਰ ਕੌਰ ਜਿਹੜੀ ਭੁੱਲਰ ਨੇ ਅਤੇ ਪ੍ਰੀਤਮਾ ਦੇਵੀ ਦੀ ਅਗਵਾਈ ਹੇਠ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖ ਕੇ, ਆਮ ਆਦਮੀ ਪਾਰਟੀ ਦੀ ਸੇਵਾ ਨੂੰ ਦੇਖ ਕੇ ਲੋਕਾਂ ਪ੍ਰਤੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦਾ ਔਰ ਨਾਲ ਮੈਂ ਇਹ ਯਕੀਨ ਦਿਵਾਉਂਦਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦੇ ਨਾਲ ਇਹਨਾਂ ਦਾ ਬਕਾਇਦਾ ਤੌਰ ਤੇ ਮਾਣ ਸਤਿਕਾਰ ਆ ਜਿਹੜਾ ਉਹ ਪੂਰਾ ਕਾਇਮ ਰੱਖਿਆ ਜਾਊਗਾ ਔਰ ਜਿਹੜੇ ਲੋਕਾਂ ਦੇ ਕੰਮ ਕਰਾਉਣ ਪ੍ਰਤੀ ਇਹਨਾਂ ਦੀਆਂ ਇੱਛਾਵਾਂ ਨੇ ਉਹ ਮੈਂ ਸਾਰੀਆਂ ਜਿਹੜੀਆਂ ਪੂਰੀਆਂ ਕਰਾਉਣ ਦਾ ਇਹਨਾਂ ਦੇ ਨਾਲ ਮੈਂ ਵਾਅਦਾ ਕਰਦਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਇਹ ਲੋਕਾਂ ਪ੍ਰਤੀ ਕਿੰਨੀ ਸੁਹਿਰਦ ਆ, ਲੋਕਾਂ ਪ੍ਰਤੀ ਇਹਨਾਂ ਦਾ ਕਿੰਨੀ ਹਮਦਰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਜਿੰਨੇ ਵੀ ਅੱਜ ਤੱਕ 4 ਸਾਲ ਦੇ ਵਿੱਚ ਕੰਮ ਹੋਏ ਨੇ ਉਹਨਾਂ ਨੂੰ ਦੇਖ ਕੇ, ਭਾਵੇਂ ਉਹ 300 ਯੂਨਿਟ ਪਰ ਮੰਥ ਬਿਜਲੀ ਨੂੰ ਮਾਫ ਕਰਨਾ ਸੀ, ਭਾਵੇਂ ਬੱਚਿਆਂ ਨੂੰ ਰੁਜ਼ਗਾਰ ਦੇਣਾ ਸੀ, ਭਾਵੇਂ ਮੁਹੱਲਾ ਕਲੀਨਿਕ ਜਿਹੜੇ 1000 ਤੋਂ ਵੱਧ ਪੰਜਾਬ ਵਿੱਚ ਚੱਲ ਰਹੇ ਨੇ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਤੇ ਨਾਲ ਹੀ ਫ੍ਰੀ ਟੈਸਟ ਹੋ ਰਹੇ ਨੇ, ਉਹਨਾਂ ਨੂੰ ਦੇਖ ਕੇ ਤੇ ਹੁਣ 10 ਲੱਖ ਦੀ ਬੀਮਾ ਯੋਜਨਾ ਜਿਹੜੀ ਪਹਿਲੀ ਤਰੀਕ ਤੋਂ ਸ਼ੁਰੂ ਹੋਣੀ ਆ, ਘਰ ਪਰਿਵਾਰ ਦੇ ਵਿੱਚ ਹਰ ਇੱਕ ਪਰਿਵਾਰ ਨੂੰ 10 ਲੱਖ ਦੀ ਬੀਮਾ ਯੋਜਨਾ ਮਿਲਣੀ ਆ ਤੇ ਐਦਾਂ ਦੀਆਂ ਜਿਹੜੀਆਂ ਲੋਕ ਪ੍ਰਤੀ ਜਿਹੜੇ ਫੈਸਲੇ ਲਏ ਗਏ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ ਦੇਖ ਕੇ ਜੋ ਇਹਨਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਵੀ ਇਹਨਾਂ ਦਾ ਮਾਣ ਸਤਿਕਾਰ ਆ ਜਿਹੜਾ ਉਹ ਪੂਰਾ ਬਣਿਆ ਰਹੂਗਾ ਔਰ ਜੋ ਸੋਚ ਕੇ ਆਮ ਆਦਮੀ ਪਾਰਟੀ 'ਚ ਆਏ ਨੇ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਇੱਛਾਵਾਂ ਨੇ ਉਹ ਪੂਰੀਆਂ ਕੀਤੀਆਂ ਜਾਣਗੀਆਂ। ਸੈਕਟਰ ਵਾਲਿਆਂ ਦੀ ਇਹ ਸਭ ਤੋਂ ਵੱਡੀ ਡਿਮਾਂਡ ਆ ਵੀ ਸਾਨੂੰ ਵੀ ਸ਼ਾਮਲ ਕੀਤਾ ਜਾਵੇ ਤੇ ਮੈਂ ਇਹਨਾਂ ਨੂੰ ਇਹ ਗੱਲ ਦਾ ਯਕੀਨ ਦਵਾਇਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵੀ ਕਿਤੇ ਕਾਨੂੰਨ ਦੇ ਮੁਤਾਬਕ ਹੁੰਦਾ ਹੋਇਆ ਉਹ ਬਹੁਤ ਜਲਦੀ 5-7 ਮਹੀਨੇ ਦੇ ਵਿੱਚ ਇਹਨਾਂ ਦਾ 114 ਸੈਕਟਰ ਜਿਹੜਾ ਉਹ ਸ਼ਾਮਲ ਕਰ ਲਿਆ ਜਾਊਗਾ। ਇਹ ਅੱਜ ਨਹੀਂ ਹੈ, ਪਿਛਲੇ 4 ਸਾਲ ਤੋਂ ਲਗਾਤਾਰ ਜਿਹੜੇ ਲੋਕ ਨੇ ਇਹ ਸਾਰੀਆਂ ਪਾਰਟੀਆਂ ਤੋਂ, ਭਾਵੇਂ ਅਕਾਲੀ ਦਲ ਆ, ਭਾਵੇਂ ਬੀਜੇਪੀ ਆ, ਭਾਵੇਂ ਕਾਂਗਰਸ ਪਾਰਟੀ ਆ, ਸਾਰਿਆਂ ਨੂੰ ਛੱਡ ਕੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹ ਕੋਈ ਵੋਟਾਂ ਕਰਕੇ ਵਰਤਾਰਾ ਨਹੀਂ ਹੈਗਾ। ਇਹ ਆਮ ਲੋਕਾਂ ਨੂੰ ਹੁਣ ਕਿਉਂਕਿ ਆਮ ਆਦਮੀ ਪਾਰਟੀ ਨੇ ਰਾਹਤ ਦਿੱਤੀ ਆ ਤੇ ਚੰਗਾ ਰਾਜ ਦਿੱਤਾ ਹੈ, ਚੰਗੀ ਗਵਰਨੈਂਸ ਦਿੱਤੀ ਆ, ਇਸ ਕਰਕੇ ਲੋਕ ਆਮ ਆਦਮੀ ਪਾਰਟੀ ਵਿੱਚ ਲਗਾਤਾਰ ਸ਼ਾਮਲ ਹੋ ਰਹੇ। ਮੈਂ ਜਦੋਂ ਇਲੈਕਸ਼ਨ ਵੀ ਲੜਦਾ ਸੀ ਨਾ ਜੀ, ਮੈਂ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਯਾਰ ਇਸ ਇਲੈਕਸ਼ਨ ਦੇ ਵਿੱਚ ਮੈਂ ਜਿਹੜੀ ਇੱਕ ਵਿਲੱਖਣ ਗੱਲ ਦੇਖੀ, ਉਹ ਇਹ ਦੇਖੀ ਆ ਵੀ ਨੌਜਵਾਨ ਹੁੰਦੇ ਸੀ ਤੇ ਲੇਡੀਜ਼ ਹੁੰਦੀਆਂ ਸੀ, ਔਰਤਾਂ ਹੁੰਦੀਆਂ ਸੀ ਸਾਰੀਆਂ ਸਾਡੀਆਂ ਰੈਲੀਆਂ ਦੇ ਵਿੱਚ। ਔਰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਰੈਲੀਆਂ ਦੀ ਕਾਮਯਾਬੀ ਵੀ ਔਰਤਾਂ ਵੱਲੋਂ ਕੀਤੀ ਗਈ ਸੀ ਉਦੋਂ ਵੀ, ਤੇ ਉਦੋਂ ਤੋਂ ਲੈ ਕੇ ਲਗਾਤਾਰ ਜਿਹੜੀਆਂ ਔਰਤਾਂ ਨੇ ਇਹ ਇਸ ਪਾਰਟੀ ਨਾਲ ਸਾਡੇ ਨਾਲ ਜੁੜ ਰਹੀਆਂ ਨੇ, ਬੀਬੀਆਂ ਬਹੁਤ ਵੱਡੀ ਗਿਣਤੀ 'ਚ, ਕਿਉਂਕਿ ਮਾਣ ਸਤਿਕਾਰ ਆ ਜਿਹੜਾ ਉਹ ਹਰ ਇੱਕ ਨੂੰ ਚਾਹੀਦਾ, ਤੇ ਦੂਜੀਆਂ ਪਾਰਟੀਆਂ ਨੇ ਮਾਣ ਸਤਿਕਾਰ ਬਹੁਤ ਘੱਟ ਦਿੱਤਾ ਕਿਉਂਕਿ ਉਹਨਾਂ ਦੇ ਕੁਝ ਚੁਣਿੰਦਾ ਨੁਮਾਇੰਦੇ ਹੁੰਦੇ ਸੀ ਜਿਨ੍ਹਾਂ ਨੂੰ ਮਾਣ ਸਤਿਕਾਰ ਮਿਲਦਾ ਸੀ। ਇਸ ਕਰਕੇ ਆਮ ਆਦਮੀ ਪਾਰਟੀ ਨੇ ਮਾਣ ਸਤਿਕਾਰ ਸਭ ਨੂੰ ਦਿੱਤਾ, ਖਾਸ ਕਰਕੇ ਬੀਬੀਆਂ ਨੂੰ ਮਾਣ ਸਤਿਕਾਰ ਦਿੱਤਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੱਡਾ ਮਾਣ ਸਤਿਕਾਰ ਮਿਲਣ ਦੀ ਸੰਭਾਵਨਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਬਈ 1100 ਰੁਪਏ ਵਾਲਾ ਜਿਹੜਾ ਕੰਮ ਆ ਜਿਹੜਾ ਤੁਹਾਡਾ ਸਾਰੀਆਂ ਬੀਬੀਆਂ ਨੂੰ ਪੈਣਾ, ਉਹ ਮੇਰਾ ਖਿਆਲ ਆ ਬਈ ਮਾਰਚ ਦੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਜਿਹੜਾ ਇਹ ਸ਼ੁਰੂ ਹੋ ਜਾਊਗਾ। ਤੇ ਵਿਸਾਖੀ ਦਾ ਤੋਹਫਾ ਜਿਹੜਾ ਉਹ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਇਹ ਲੋਕਾਂ ਨੂੰ ਜ਼ਰੂਰ ਦੇਣ।
ਸਰ, ਵਾਰਡਬੰਦੀ ਦੇ ਉੱਪਰ ਦੋਸ਼ ਲੱਗਦਾ ਹੈ ਕਿ ਜਿਹੜੀ ਵਾਰਡਬੰਦੀ ਕਰਾਈ ਗਈ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਵਿਤਕਰਾ ਕੀਤਾ ਗਿਆ। ਕਈ ਵਾਰਡ ਬਹੁਤ ਵੱਡੇ ਬਣਾ ਦਿੱਤੇ ਗਏ ਨੇ, ਕਈਆਂ ਦੇ ਵਿੱਚ ਜਾਣਬੁੱਝ ਕੇ ਤਿੰਨ ਤਿੰਨ ਕੈਂਡੀਡੇਟ ਕਾਂਗਰਸ ਦੇ ਫਸਾਏ ਗਏ ਨੇ, ਕੁਝ ਐਸਸੀ ਰਿਜ਼ਰਵ ਕਰ ਦਿੱਤੇ ਗਏ ਨੇ ਜਾਣਬੁੱਝ ਕੇ। ਇਹਦੇ ਬਾਰੇ ਦੱਸੋ।
ਨਹੀਂ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਹੈ ਬਈ ਵਾਰਡਬੰਦੀ ਹੋਣੀ ਆ, ਉਹਦੇ ਵਿੱਚ ਨਵਾਂ ਏਰੀਆ ਸ਼ਾਮਲ ਹੋਣਾ, ਪੁਰਾਣਾ ਨਿਕਲ ਜਾਣਾ। ਹੁਣ ਜਿਹੜੀ ਪਹਿਲੀ ਵਾਰਡਬੰਦੀ ਹੋਈ ਸੀ, ਉਹ ਵਾਰਡਬੰਦੀ ਉਹ ਇਦਾਂ ਦੀ ਹੋਈ ਹੋਈ ਸੀ ਬਈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪ੍ਰੈਸ ਜਿਹੜੀ ਇੱਥੇ ਖੜੀ ਹੈ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜੀ ਪਿਛਲੀ ਵਾਰਡਬੰਦੀ ਬਣਾਈ ਗਈ, ਇੱਕ ਵਾਰਡ ਤਾਂ 5 ਕਿਲੋਮੀਟਰ ਦੇ ਵਿੱਚ ਸੀ। 78 ਸੈਕਟਰ ਤੋਂ ਸ਼ੁਰੂ ਹੁੰਦਾ ਹੋਇਆ, ਸੋਹਾਣੇ ਪਿੰਡ ਤੋਂ ਸ਼ੁਰੂ ਹੁੰਦਾ ਹੋਇਆ, 70 'ਚ ਘੁੰਮਦਾ ਹੋਇਆ, 71 'ਚ ਘੁੰਮ ਕੇ 76 ਤੋਂ ਗੇੜਾ ਮਾਰ ਕੇ ਫੇਰ ਆ ਕੇ 78 ਸੈਕਟਰ ਦੇ ਵਿੱਚ ਵੜਦਾ ਸੀ। ਅਸੀਂ ਉਹ ਇਹੋ ਜਿਹਾ ਕੰਮ ਨਹੀਂ ਕੀਤਾ। ਔਰ ਦੂਸਰੀ ਗੱਲ ਆ, ਪਹਿਲਾਂ 50 ਵਾਰਡ ਸੀ ਤੇ ਹੁਣ ਵੀ 50 ਵਾਰਡ ਨੇ, ਤੇ ਮੋਹਾਲੀ ਦਾ ਏਰੀਆ ਜਿਹੜਾ ਡਬਲ ਹੋ ਗਿਆ। ਇਸ ਕਰਕੇ ਵਾਰਡਾਂ ਦਾ ਵੱਡੇ ਹੋਣਾ ਮਤਲਬ ਨੀਅਤ ਹੋਣਾ ਹੀ ਹੋਣਾ ਸੀ। ਇਸ ਕਰਕੇ ਕਿਤੇ ਨਾ ਕਿਤੇ ਇਹ ਲਾਈਨਬੰਦੀ ਦਾ ਫਰਕ ਪਿਆ। ਕੋਈ ਕਿਸੇ ਕਿਸਮ ਦੀ ਜਿੱਥੇ ਐਸਸੀ ਵਾਰਡ ਰਿਜ਼ਰਵ ਹੋਣਾ ਸੀ ਉੱਥੇ ਐਸਸੀ ਕੀਤਾ ਗਿਆ, ਜਿੱਥੇ ਔਰਤ ਵਾਰਡ ਰਿਜ਼ਰਵ ਹੋਣਾ ਸੀ ਔਰਤਾਂ ਦਾ ਕੀਤਾ ਗਿਆ, ਜਿੱਥੇ ਜੈਂਟਸ ਜਨਰਲ ਹੋਣਾ ਸੀ ਉਹ ਜਨਰਲ ਕੀਤਾ ਗਿਆ। ਕਿਉਂਕਿ ਵਾਰਡਬੰਦੀ ਲਈ ਇੱਕ ਸਿਸਟਮ ਬਣਾਇਆ ਹੈ, ਅਸੀਂ ਉਹ ਸਿਸਟਮ ਨੂੰ ਦੇ ਵਿੱਚ ਰਹਿ ਕੇ ਸਾਰਾ ਕੰਮ ਕੀਤਾ। ਇਸ ਗੱਲ ਦੇ ਹਾਮੀ ਡਿਪਾਰਟਮੈਂਟ ਵਾਲਿਆਂ ਨੇ ਵੀ ਭਰੀ ਹੈ ਬਈ ਪਹਿਲੀ ਵਾਰੀ ਆ ਵੀ ਮੋਹਾਲੀ ਹਲਕੇ ਦੀ ਅਸੀਂ ਮੋਹਾਲੀ ਸ਼ਹਿਰ ਦੀ ਵਾਰਡਬੰਦੀ ਕੀਤੀ ਆ ਔਰ ਕੋਈ ਵੀ ਜਿਹੜੀ ਪੋਲੀਟੀਕਲ ਦਖਲਅੰਦਾਜ਼ੀ ਹੋਈ ਨਹੀਂ ਹੈ।
ਤੁਹਾਡੇ ਕੋਲ ਇੱਕ
ਇੱਕ ਮੈਂਬਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ, ਕਹਿੰਦਾ ਜੀ ਸਿੱਧੇ ਸਿੱਧੇ ਐਲੀਗੇਸ਼ਨ ਲਾਏ ਗਏ ਨੇ ਵੀ ਅਫਸਰਸ਼ਾਹੀ ਸਾਡੀ ਸੁਣਦੀ ਨਹੀਂ, ਕਹਿੰਦੇ ਨੇ ਜੀ ਐਮਐਲਏ ਤੋਂ ਫੋਨ ਕਰਾਓ ਤਾਂ ਤੁਹਾਡੇ ਵਾਰਡ ਦੇ ਜਿਹੜੇ ਕੰਮ ਹੋਣਗੇ।
ਦੇਖੋ, ਗੱਲ ਇਹ ਆ ਵੀ ਮੈਂ ਤਾਂ ਨਾ ਇਹ ਕਦੇ ਗੱਲ ਕਹੀ ਆ ਤੇ ਨਾ ਹੀ ਮੈਂ ਦਖਲਅੰਦਾਜ਼ੀ ਕਰਦਾ ਹੀ ਨਹੀਂ ਹੈਗਾ। ਮੈਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਦਾ। ਜਿਹੜਾ ਮੇਰੇ ਕੋਲ ਬੰਦਾ ਆ ਗਿਆ ਚੱਲ ਕੇ, ਉਹਦਾ ਮੈਂ ਕੰਮ ਕਰਾਉਂਦਾ ਕਿਉਂਕਿ ਉਹ ਮੇਰੀ ਡਿਊਟੀ ਆ। ਸੋ ਇਸ ਕਰਕੇ ਇਹ ਨਾ ਜੀ ਬਿਨਾਂ ਕਿਸੇ ਮਤਲਬ ਤੋਂ ਨੇ, ਕਿਉਂਕਿ ਕੰਮ ਕੁਮ ਇਹਨਾਂ ਤੋਂ ਕਰਵਾਏ ਨਹੀਂ ਜਾਂਦੇ, ਪੈਸਾ ਇਹਨਾਂ ਨੇ ਛੱਡਿਆ ਨਹੀਂ ਹੈਗਾ। ਜਿੰਨਾ ਕੁ ਪੈਸਾ ਮੈਂ ਗਮਾਡਾ ਤੋਂ ਦਵਾਉਂਦਾ, ਉਹਨਾਂ ਤਨਖਾਹਾਂ ਤਨਖਾਹਾਂ 'ਚ ਵਰਤ ਵਰਤ ਦਿੰਦੇ ਨੇ ਤੇ ਉਹ ਫਿਰ ਇਸ ਕਰਕੇ ਰੌਲਾ ਰੱਪਾ ਪਾ ਕੇ ਇਸ ਗੱਲ ਨੂੰ ਦਬਾਉਣਾ ਚਾਹੁੰਦੇ ਨੇ।
ਇੱਕ ਐਰੋ ਸਿਟੀ ਬਲਾਕ ਦੇ ਕੁਝ ਬੰਦੇ ਆਏ ਸੀਗੇ ਜੀ।
ਦਾਅਵਾ ਕਰਦੇ ਕਹਿੰਦੇ ਪੈਸੇ ਬਹੁਤ ਪਏ ਨੇ, ਕਹਿੰਦੇ ਪੈਸੇ ਬਹੁਤ ਪਏ ਨੇ, ਕਹਿੰਦੇ ਸਾਡੇ ਕੋਲ ਖਰਚ ਕਰਾਉਣ ਲਈ ਕਹਿੰਦੇ ਪਏ ਨੇ, ਕਹਿੰਦੇ ਪਰ ਸਾਡਾ ਕੰਮ ਰੁਕਿਆ ਜਾ।
ਤੇ ਖਰਚ ਦੇਣ ਕਿਉਂ ਕਿਹਨੇ ਰੋਕਿਆ? ਉਹ ਐਵੇਂ ਝੂਠ ਬੋਲਦੇ ਨੇ, ਕੋਈ ਐਸੀ ਗੱਲ ਨਹੀਂ।
ਸਰ, ਐਰੋ ਸਿਟੀ ਬਲਾਕ ਦੇ ਵੀ ਕੁਝ ਬੰਦੇ ਤੁਹਾਡੇ ਕੋਲ ਆਏ ਸੀ, ਉਹਨਾਂ ਨੂੰ ਵੀ ਵਾਰਡਬੰਦੀ ਤੋਂ ਬਾਹਰ ਰੱਖਿਆ ਗਿਆ।
ਐਰੋ ਸਿਟੀ ਦੇ ਦੋ ਬਲਾਕ ਨੇ ਜਿਹੜੇ ਉਹ ਬਾਹਰ ਰਹਿ ਗਏ ਨੇ, ਉਹਨਾਂ ਨੂੰ ਵੀ ਮੈਂ ਭਰੋਸਾ ਦਵਾਇਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪਾ ਦਿੱਤਾ ਜਾਊਗਾ। ਇਹ ਦੋ ਬਲਾਕ ਤੇ 114 ਸੈਕਟਰ ਆ ਜਿਹੜਾ ਉਹ ਬਹੁਤ ਜਲਦੀ ਮੋਹਾਲੀ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਰਟ ਆ ਜਿਹੜਾ ਉਹ ਬਣਾ ਦਿੱਤਾ ਜਾਊਗਾ।
ਸਰ, ਮਨਰੇਗਾ ਦਾ ਮਾਮਲਾ ਕਾਫੀ ਭਖਿਆ ਹੋਇਆ, ਵਿਸ਼ੇਸ਼ ਸੈਸ਼ਨ ਵੀ ਸੱਦਿਆ ਸਰਕਾਰ ਨੇ ਤੇ ਅੱਜ ਮੀਟਿੰਗ ਵੀ ਹੋਣ ਜਾ ਰਹੀ।
ਇੱਕ ਕੁਝ
ਕੀ ਲੱਗਦਾ ਵੀ ਕੋਈ ਹੋ ਸਕਦਾ ਮਹਿਲਾਵਾਂ ਵੀ ਕੰਮ ਕਰਦੀਆਂ ਉਹਦੇ ਵਿੱਚ?
ਦੇਖੋ, ਜਿਹੜਾ ਸਿਸਟਮ ਚੱਲ ਰਿਹਾ ਸੀ ਉਹ ਲੋਕ ਬੜੇ ਖੁਸ਼ ਸੀ ਉਹਦੇ ਨਾਲ, ਕੋਈ ਦਿੱਕਤ ਨਹੀਂ ਸੀ, ਬਹੁਤ ਵਧੀਆ ਚੱਲ ਰਿਹਾ ਸੀ ਕੰਮ। ਤੇ ਹੁਣ ਅਚਾਨਕ ਹੀ ਨਾਂ ਬਦਲਣ ਦੀ ਤਾਂ ਕੋਈ ਗੱਲ ਨਹੀਂ ਹੈਗੀ, ਲੇਕਿਨ ਉਹਦੇ ਵਿੱਚ ਉਜਰਤਾਂ ਜਿਹੜੀਆਂ ਉਹ ਚੇਂਜ ਕਰ ਦਿੱਤੀਆਂ ਗਈਆਂ ਤੇ ਉਹ ਬੜਾ ਜਿਹੜਾ ਗਲਤ ਹੋਇਆ, ਗਰੀਬਾਂ ਨਾਲ ਧੱਕਾ ਹੋਇਆ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਉਹਦੇ ਲਈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਵਿਸ਼ੇਸ਼ ਇਜਲਾਸ ਵੀ ਬੁਲਾਇਆ, ਉਹਦੇ ਤੇ ਵਿਚਾਰ ਚਰਚਾ ਹੋਣੀ ਆ ਤੇ ਉਹ ਫਿਰ ਜਿਹੜੇ ਕੱਲ੍ਹ ਵਿਚਾਰ ਚਰਚਾ ਤੋਂ ਬਾਅਦ ਜਿਹੜੇ ਰਿਜ਼ਲਟ ਨਿਕਲ ਕੇ ਸਾਹਮਣੇ ਆਉਣਗੇ, ਤੁਹਾਨੂੰ ਪਤਾ ਚੱਲ ਜੂਗਾ।
ਸਰ, ਇੱਕ ਹਾਈ ਕੋਰਟ ਦਾ ਹੁਕਮ ਆਇਆ ਕਿ ਜਿਹੜੇ ਤੁਹਾਡੇ ਆਫਿਸ ਦੇ ਕੋਲ ਵੀ ਦਰਖਤ ਵੱਢੇ ਜਾਣੇ ਤੇ ਸੁਹਾਣਾ ਸਾਹਿਬ ਦੇ ਸਾਹਮਣੇ ਹੀ ਵੱਢੇ ਗਏ ਨੇ, ਇੱਕ ਵੀ ਦਰਖਤ ਵੱਢਣ ਤੋਂ ਮਨਾ ਕਰ ਦਿੱਤਾ ਗਿਆ। ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਤੁਸੀਂ ਉਦਘਾਟਨ ਕੀਤਾ ਚੌਂਕ ਬਣਾਉਣ ਦੇ ਲਈ।
ਦੇਖੋ, ਗੱਲ ਇਹ ਹੈ ਵੀ ਮਾਨਯੋਗ ਹਾਈ ਕੋਰਟ ਦਾ ਜੇ ਜੋ ਫੈਸਲਾ ਕਰਤਾ ਉਹ ਤਾਂ ਸਾਨੂੰ ਸਿਰ ਮੱਥੇ ਤੇ ਪ੍ਰਵਾਨ ਆ, ਪਰ ਇਹ ਜਿਹੜੇ ਦਰਖਤ ਸੀ ਇਹ ਉਹ ਨਹੀਂ ਸੀ ਜਿਹੜੇ ਇੱਕ ਖਾਸ ਜਗ੍ਹਾ ਤੇ ਲਾਏ ਹੋਏ ਸੀ। ਇਹ ਤਾਂ ਚੌਂਕ ਬਣਨੇ ਸੀ, ਇਹ ਟੈਂਪਰੇਰੀ ਦਰਖਤ ਲਾਏ ਹੋਏ ਸੀ ਇੱਥੇ ਵੀ ਜਦੋਂ ਬਣਨਗੇ ਉਦੋਂ ਕੱਟ ਕੇ ਅਸੀਂ ਚੌਂਕ ਬਣਾ ਦਾਂਗੇ। ਤੋਂ ਕਿਤੇ ਨਾ ਕਿਤੇ ਇਹ ਗਲਤ ਹਾਈ ਕੋਰਟ ਦੇ ਵਿੱਚ ਪ੍ਰੈਜੈਂਟੇਸ਼ਨ ਕੀਤੀ ਗਈ ਤੇ ਮੈਂ ਮਾਨਯੋਗ ਸਾਡੇ ਆਫੀਸਰ ਨੇ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਹੀ ਤਰੀਕੇ ਨਾਲ ਆਪਣਾ ਕੇਸ ਉੱਥੇ ਪੁੱਟ ਅਪ ਕਰਨ। ਮਾਨਯੋਗ ਹਾਈ ਕੋਰਟ ਜ਼ਰੂਰ ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ, ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਜ਼ਰੂਰ ਇਹ ਜਿਹੜਾ ਫੈਸਲਾ ਆਪਣਾ ਤੇ ਗੌਰ ਕਰੂਗਾ।
ਇਹ ਸੁਹਾਣੇ ਵਾਲਾ ਤਾਂ ਬਣ ਰਿਹਾ ਨਾ ਜੀ
ਰੀਪਲਾਂਟ ਨਹੀਂ ਹੋ ਸਕਦਾ ਸੀ, ਰੀਪਲਾਂਟ ਨਹੀਂ ਕਰ ਸਕਦੇ ਸੀ ਕਿਉਂਕਿ ਦਰਖਤ ਜਿਹੜੇ ਜ਼ਿਆਦਾ ਵੱਡੇ ਨਹੀਂ ਸੀਗੇ, ਛੋਟੇ ਦਰਖਤ ਸੀਗੇ ਜਿਹੜੇ ਵੱਡੇ ਨਹੀਂ।
ਨਹੀਂ, ਮੈਂ ਤਾਂ ਇਹ ਗੱਲ ਕਿਹਾ ਵੀ ਇਹ ਵੈਸੇ ਲਾਏ ਸੀ ਵੀ ਯਾਰ ਜਗ੍ਹਾ ਖਾਲੀ ਪਈ ਹੈ, ਜਿੰਨੀ ਦੇਰ ਖਾਲੀ ਪਈ ਹੈ ਉਨੀ ਦੇਰ ਦਰਖਤ ਲਾ ਦਿੱਤੇ ਜਾਣ।
ਸਰ।
ਇਹ ਦਰਖਤਾਂ ਵਾਸਤੇ ਕੋਈ ਜਗ੍ਹਾ ਰੱਖੀ ਨਹੀਂ ਸੀ ਗਈ, ਇਹ ਤਾਂ ਚੌਂਕ ਦੀ ਜਗ੍ਹਾ ਸੀ, ਚੌਂਕ ਅਜੇ ਬਣਦੇ ਨਹੀਂ ਸੀ, ਜ਼ਰੂਰਤ ਨਹੀਂ ਸੀ ਚੌਂਕ ਦੀ, ਇਸ ਕਰਕੇ।
ਨਾ ਮੈਂ ਕਹਿੰਦਾ ਰੀਪਲਾਂਟ ਨਹੀਂ ਹੋ ਸਕਦੇ, ਛੋਟੇ ਦਰਖਤ ਸੀ, ਮੈਂ ਕਿਹਾ ਇਹ ਤਾਂ ਹੋ ਸਕਦੇ ਸੀ ਜੇ ਹੈ ਨਹੀਂ ਕੁਛ।
ਨਹੀਂ, ਰੀਪਲਾਂਟ ਤਾਂ ਹੋ ਸਕਦੇ ਨੇ, ਪਰ ਇਹ ਕੋਈ ਗੱਲ ਨਹੀਂ, ਹੋਰ ਪਲਾਂਟ ਬਹੁਤ ਲਾ ਰਹੇ ਆ। ਜਿਹੜਾ ਗਮਾਡਾ ਹੈ ਨਾ ਜੀ, ਉਹ ਹੋਰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਲਾਂਟੇਸ਼ਨ ਕਰ ਰਿਹਾ।
ਤੋ ਇਹ ਜਿਹੜੇ ਪਲਾਂਟ ਸੀ, ਉਹ ਪਲਾਂਟ ਨਹੀਂ ਸੀ ਜਿਹੜੇ ਖਾਸ ਜਗ੍ਹਾ ਤੇ, ਨਿਰਧਾਰਤ ਜਗ੍ਹਾ ਤੇ ਲੱਗੇ ਹੋਏ ਸੀ, ਉਹ ਕੱਟੇ ਨੇ ਜਾਂ ਕੋਈ ਨਜਾਇਜ਼ ਕੱਟੇ ਨੇ। ਇਹ ਤਾਂ ਮਤਲਬ ਬਕਾਇਦਾ ਤੌਰ ਤੇ ਪਰਮਿਸ਼ਨ ਲੈ ਕੇ ਕੱਟੇ ਗਏ ਨੇ ਔਰ ਬਕਾਇਦਾ ਤੌਰ ਤੇ ਇਹ ਚੌਂਕ ਵਾਸਤੇ ਜਗ੍ਹਾ ਰੱਖੀ ਹੋਈ ਹੈ। ਚੌਂਕ ਬਣਨੇ ਹੀ ਬਣਨੇ ਸੀ, ਲੇਟਰ ਸੋਨਰ ਬਣਨੇ ਸੀ।
ਸਰ, ਸੋਹਾਣੇ ਵਾਲਾ ਚੌਂਕ ਤਾਂ ਹੁਣ ਬਣ ਰਿਹਾ, ਕਿਉਂਕਿ ਉੱਥੇ ਤਾਂ ਕੰਮ ਚੱਲ ਹੀ ਰਿਹਾ, ਉੱਥੇ ਦੇ ਜਿਹੜੇ ਦਰਖਤ ਪੱਟਣੇ ਸੀ ਪੱਟ ਹੀ ਲਏ ਗਏ ਨੇ।
ਨਹੀਂ, ਉਹ ਤਾਂ ਹੋ ਗਿਆ ਸਾਰਾ ਕੁਛ, ਉਹ ਤਾਂ ਬਣਨਾ ਹੀ ਬਣਨਾ। ਤੇ ਬਾਕੀ ਜਿਹੜੇ ਚੌਂਕ ਨੇ ਉਹ ਦੋ ਨੇ ਰੋਕ ਦਿੱਤੇ ਗਏ ਨੇ, ਉਹਨਾਂ ਦਾ ਵੀ ਅਸੀਂ ਹਾਈ ਕੋਰਟ ਦੇ ਵਿੱਚ ਆਪਣਾ ਕੇਸ ਰੱਖਾਂਗੇ ਮਾਨਯੋਗ ਹਾਈ ਕੋਰਟ ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਉਹ ਜ਼ਰੂਰ ਸਾਡੀ ਸੁਣ ਕੇ ਇਹ ਕੇਸ ਆ ਜਿਹੜਾ ਮਤਲਬ ਆਪਣੇ ਫੈਸਲਾ ਵਾਪਸ ਲਊਗਾ।
ਇੱਕ ਐਰੋ ਸਿਟੀ ਦੇ ਬੰਦੇ ਤੁਹਾਨੂੰ ਮਿਲੇ ਸੀ ਸਰ, ਉੱਥੇ ਪਾਣੀ ਦੇ ਵਿੱਚ ਸ਼ੋਰਾ ਬਹੁਤ ਜ਼ਿਆਦਾ ਆਉਂਦਾ, ਲੋਕਾਂ ਦੀ ਸਿਹਤ ਨੂੰ ਵੀ ਖਤਰਾ ਹੈ, ਤੇ ਤੁਸੀਂ ਕੋਈ ਨਹਿਰੀ ਪਾਣੀ ਜਿਹੜੀ ਹੈ ਉੱਥੇ ਬੰਦੋਬਸਤ ਕਰਨ ਬਾਰੇ ਕਹਿ ਰਹੇ ਹੋ। ਇੱਕ ਉੱਥੇ ਸਰ ਤਾਰਾਂ ਜਿਹੜੀਆਂ ਨੇ, ਤਾਰਾਂ ਧਰਤੀ ਦੇ ਵਿੱਚ ਜਿਹੜੀਆਂ ਅੰਡਰਗਰਾਉਂਡ ਤਾਰਾਂ ਨੇ, ਉਹ ਖਰਾਬ ਹੋ ਚੁੱਕੀਆਂ, ਉਹ ਬਾਂਸਾਂ ਦੇ ਉੱਪਰ ਟੰਗੀਆਂ ਹੋਈਆਂ ਨੇ, ਉਹਦੇ ਬਾਰੇ ਵੀ ਤੁਹਾਨੂੰ ਲੋਕ ਮਿਲੇ ਸੀ?
ਦੇਖੋ, ਉਹਦੇ ਬਾਰੇ ਮਿਲੇ ਸੀ, ਉਹਨਾਂ ਨੇ ਗੱਲ ਕੀਤੀ ਹੈ। ਨਹਿਰੀ ਪਾਣੀ ਨੂੰ ਮੈਂ ਕਿਹਾ ਵੀ ਜਲਦੀ ਦਵਾ ਦਿੱਤਾ ਜਾਊਗਾ। ਬਾਕੀ ਸਾਰੇ ਮੋਹਾਲੀ ਦੇ ਵਿੱਚ ਪਾਣੀ ਨਹਿਰੀ ਕਰੀਬ ਕਰੀਬ ਪਹੁੰਚ ਚੁੱਕਿਆ ਔਰ ਥੋੜ੍ਹੇ ਦਿਨਾਂ ਦੇ ਵਿੱਚ ਸੋਹਾਣਾ ਪਿੰਡ ਰਹਿੰਦਾ ਤੇ ਇਹਦੇ ਤੋਂ ਵੀ ਪਾਣੀ ਮਿਲਣਾ ਸ਼ੁਰੂ ਹੋ ਜਾਣਾ ਤੇ ਉੱਥੇ ਵੀ ਪਾਣੀ ਜਿਹੜਾ ਨਹਿਰੀ ਬਹੁਤ ਜਲਦੀ ਪਹੁੰਚਾ ਦਿੱਤਾ ਜਾਊਗਾ। ਤੇ ਜਿਹੜਾ ਤਾਰਾਂ ਦਾ ਮਸਲਾ, ਉਹਦੇ ਲਈ ਵੀ ਗਮਾਡਾ ਨੇ ਪੈਸੇ ਜਮ੍ਹਾਂ ਕਰਾ ਦਿੱਤੇ ਨੇ PSPCL ਨੂੰ ਤੇ ਬਹੁਤ ਜਲਦੀ ਮੈਨੂੰ ਲੱਗਦੀ ਉਹਦਾ ਸਮੱਸਿਆ ਦਾ ਵੀ ਹੱਲ ਆ ਜਿਹੜਾ ਹੋ ਜਾਊਗਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।